ਅੱਜ ਦੀ ਗਵਰਨਮੈਂਟ ਟਰਸਟ ਵੱਲੋਂ ਲਾਲਾ ਲਾਜਪਤਰਾਏ ਸਕੀਮ ਹੈ ਜਿਸ 빈 ਚਾਰ ਦਿਵਾਰੀ ਲਗਭਗ 75 ਲੱਖ ਰੁਪਏ ਦੀ ਲਾਗਤ ਨਾਲ ਇੰਪਰੂਵਮੈਂਟ ਟਰਸਟ ਕਰਨ ਜਾ ਰਿਹਾ ਔਰ ਇਹ ਬਿਲਕੁਲ ਪੌਸ਼ ਏਰੀਆ ਵਧੀਆ ਕਲੋਨੀ ਹੈ ਜਿਸ ਦੀ ਚਾਰ ਦਿਵਾਰੀ ਤੋਂ ਬਾਅਦ ਇਹਦੀ ਨੋਟੀਫਿਕੇਸ਼ਨ ਵਾਸਤੇ ਸਰਕਾਰ ਨੂੰ ਭੇਜਾਂਗੇ ਤੇ ਇਹ ਜਿਹੜੀ ਹੈਗੀ ਕਮਰਸ਼ੀਅਲ ਕਲੋਨੀ ਲੋਕਾਂ ਦੇ ਸਵਰਥ ਕਰਾਂਗੇ ਜੀ ਕਿੰਨਾ ਖਰਚੇ ਦੀ ਲਾਗਤ ਹੈ ਲਗਭਗ 75 ਲੱਖ ਰੁਪਏ ਦੀ ਲਾਗਤ ਨਾਲ ਇਹਦੀ ਚਾਰ ਦਿਵਾਰੀ ਹੋਣੀ ਹੈ ਔਰ ਮੇਰੀ ਖੁਸ਼ਕਿਸਮਤੀ ਹੈ ਕਿ ਆਮ ਆਦਮੀ ਪਾਰਟੀ ਦਾ ਪਾਰਟੀ ਦੇ ਫਾਊਂਡਰ ਮੈਂਬਰ ਸਾਡੇ ਪਾਪਾ ਜੀ ਜਸਪਾਲ ਸਿੰਘ ਜੀ ਅੰਕਲ ਜੀ ਬਲਦੇਵ ਸਿੰਘ ਹੋਰੀ ਔਰ ਇਹ ਸਾਰੀ ਟੀਮ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਜਿੰਨਾ ਕਰਕੇ ਆਮ ਆਦਮੀ ਪਾਰਟੀ ਹੋਂਦ ਵਿੱਚ ਆਈ ਹੈ ਜਿੰਨਾ ਕਰਕੇ ਅਸੀਂ ਅੱਜ ਚੇਅਰਮੈਨੀਆਂ ਦਾ ਆਨੰਦ ਮਾਣ ਰਹੇ ਹਾਂ ਜਿੰਨਾ ਕਰਕੇ ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਇਨਾਂ ਸਾਰੇ ਵਰਕਰਾਂ ਨੇ ਅੱਜ ਰਲ ਕੇ ਇਸ ਦਾ ਜਿਹੜਾ ਉਦਘਾਟਨ ਕੀਤਾ ਜੀ ਕਦੋਂ ਤੱਕ ਕੂਰੀ ਹੋਏ ਨੇ ਇਹ ਚਾਰਦواری ਦਾ ਕੰਮ ਅੱਜ ਤੋਂ ਸ਼ੁਰੂ ਹੈ ਜੀ ਔਰ ਬਹੁਤ ਜਲਦ ਜਿਹੜੀ ਹੈਗੀ ਆ ਚਾਰਦواری ਹੋ ਜੂਗੀ ਉਸ ਦੇ ਨਾਲ ਹੀ ਇੰਪਰੂਵਮੈਂਟ ਟਰਸਟ ਵੱਲੋਂ 15 ਲੱਖ ਰੁਪਏ ਦੀ ਲਾਗਤ ਦੇ ਨਾਲ 2 ਲੱਖ ਬਾਥਰੂਮ ਜਿਹੜੇ ਹੈਗੇ ਆ ਆਪਣਾ ਬਾਬਾ ਫਰੀਦ ਮਾਰਕੀਟ ਬਣ ਰਹੇ ਆ 3.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਾਬਾ ਜੀਵਨ ਸਿੰਘ ਨਗਰ ਦੇ ਵਿੱਚ ਗ੍ਰੀਨ ਬੈਲਟ ਦਾ ਕੰਮ ਚੱਲ ਰਿਹਾ ਚਾਰਦواری ਦਾ ਕੰਮ ਚੱਲ ਰਿਹਾ ਹੈ ਉਸ ਦੇ ਨਾਲ-ਨਾਲ ਹੀ 50 ਲੱਖ ਰੁਪਏ ਦੀ ਲਾਗਤ ਦੇ ਨਾਲ ਗਿਆਨੀ ਜੈਲ ਸਿੰਘ ਐਵੇਨਿਊ ਦੇ ਵਿੱਚ ਪ੍ਰੀਮਿਕਸ ਪਾਉਣ ਜਾ ਰਹੇ ਹਾਂ ਜਿਹਦਾ ਵਰਕ ਆਰਡਰ ਵੀ ਅਸੀਂ ਦੇਤਾ ਪਰ ਹੁਣ ਮੌਸਮ ਖਰਾਬ ਹੋਣ ਕਰਕੇ ਅਸੀਂ ਜਿਹੜਾ ਪ੍ਰੀਮਿਕਸ ਪਾ ਨਹੀਂ ਰਹੇ ਔਰ ਆਉਣ ਵਾਲੇ ਦਿਨਾਂ 'ਚ 69 ਦੇ ਤਹਿਤ ਸ਼ਹਿਰ ਨੂੰ ਖੂਬਸੂਰਤ ਬਣਾਉਣ ਲਈ ਪਲਾਂਟੇਸ਼ਨ ਤੇ ਕੰਮ ਕਰ ਰਹੇ ਹਾਂ ਔਰ ਬਹੁਤ ਕੁਝ ਡਿਵੈਲਪਮੈਂਟ ਵਾਸਤੇ ਤੁਹਾਨੂੰ ਦਿਖੂਗਾ ਵੀ 26 ਦੀ ਸਟਾਰਟਿੰਗ ਦੇ ਵਿੱਚ ਬਹੁਤ ਸਾਰੇ ਉਤਘਾਟਨ ਅਸੀਂ ਕਰਾਂਗੇ ਇਸ ਜਗ੍ਹਾ ਤੇ ਜਿੱਥੇ ਤੁਸੀਂ ਉਤਘਾਟਨ ਕੀਤਾ ਤਾਂ ਕਾਫੀ ਲੰਮਾ ਸਮਾਂ ਡਿਸਪੂਟ ਚੱਲ ਰਿਹਾ ਸੀ ਸਾਰੀ ਗੱਲ ਖਤਮ ਹੋ ਗਈ ਬਿਲਕੁਲ ਜੀ ਉਹ ਡਿਸਪੂਟ ਖਤਮ ਹੋ ਗਿਆ ਹੁਣ ਅਸੀਂ ਚਾਰ ਦਿਵਾਰੀ ਕਰਾਂਗੇ ਉਹਦੇ ਚ ਸਾਨੂੰ ਵੀ ਪਤਾ ਲੱਗ ਜਾਊਗਾ ਵੀ ਸਾਡੀ ਮਾਲਕੀ ਕਿੰਨੀ ਜਗ੍ਹਾ ਤੇ ਹੈਗੀ ਆ ਲਗਭਗ ਸਵਾ 6 ਏਕੜ ਜ਼ਮੀਨ ਹੈ ਫਿਲਹਾਲ ਇਹਦੇ ਚ ਕੋਈ ਡਿਸਪੂਟ ਠੀਕ ਹੈ ਜੀ ਖੱਟੇ ਵਗੈਰਾ ਇਹਦੀ ਸਾਰੀ ਮਿਲਦੀ ਹੈ ਮਿਹਰਬਾਨੀ ਬਾਬਾ ਜੀ ਸਵਾਲ ਸਿੰਘ ਜੁਆਬ ਫੈਕਟਰੀ ਐਸੀ ਵਾਂਗ ਪੰਜਾਬ ਆ ਹਾਂਜੀ ਅੱਜ ਬਹੁਤ ਖੁਸ਼ ਕਿਸਮਤ ਵਾਲੀ ਗੱਲ ਆ ਕਿ ਅੱਜ ਇੰਪਰੂਵਮੈਂਟ ਟਰਸਟ ਦੀ ਜੋ ਕਿ ਆਪਣਾ ਚਾਰਦਵਾਰੀ ਦੀ ਆਪਣਾ ਅੱਜ ਉਦਘਾਟਨ ਕੀਤਾ ਮੈਂ ਧੰਨਵਾਦ ਕਰਦਾ ਆ ਆਵਾਜ਼ ਦੀ ਪਾਰਟੀ ਅਰਵਿੰਦ ਕੇਜ ਜੀ ਬਾਲ ਜੀ ਭਗਵੰਤ ਮਾਨ ਸਾਡੇ ਮੁੱਖ ਮੰਤਰੀ ਜੀ ਗਗਨਦੀਪ ਸਿੰਘ ਧਾਰੀਵਾਲ ਚੇਅਰਮੈਨ ਜਿਨ੍ਹਾਂ ਨੇ ਕਿ ਸਾਡੇ ਪੁਰਾਣੇ ਮੈਂਬਰਾਂ ਨੂੰ ਜਿਨ੍ਹਾਂ ਨੇ ਕਿ ਪਾਰਟੀ ਨੂੰ ਖੜਾ ਕੀਤਾ ਸੀ ਉਹਨਾਂ ਨੂੰ ਯਾਦ ਕੀਤਾ ਉਹਨਾਂ ਤੋਂ ਇਹ ਉਦਘਾਟਨ ਕਰਵਾਇਆ ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਆ ਆਮ ਆਦਮੀ ਪਾਰਟੀ ਦੇ ਫਾਊਂਡੇਸ਼ਨ ਮੈਂਬਰ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਅੱਜ ਇਹ ਸਭ ਦੇਖ ਕੇ ਕਿ ਸਾਡੇ ਹੋਣਹਾਰ ਜਿਹੜੇ ਇੱਥੋਂ ਦੇ ਆ ਸਰਦਾਰ ਗਗਨਦੀਪ ਸਿੰਘ ਢਾਲੀਵਾਲ ਜੀ ਹਨ ਇਹ ਹਰੇ ਕੰਮ ਦੇ ਵਿੱਚ ਆਪਣਾ ਯੋਗਦਾਨ ਆਪਣਾ ਇੰਟਰਸਟ ਦਿਖਾ ਰਹੇ ਹਨ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਇਹਨਾਂ ਪ੍ਰਤੀ ਔਰ ਪਰਮਾਤਮਾ ਕਰੇ ਇਹਨਾਂ ਦੀ ਹਰ ਇੱਕ ਇੱਛਾ ਜਿਹੜੀ ਹੈ ਉਹ ਪੂਰੀ ਹੋਏ ਭਗਵਾਨ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕੇਜਰੀਵਾਦ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹੋ ਜਿਹੇ ਜਿਹੜੇ ਹੈਗੇ ਆ ਕਰੰਦੇ ਉਹਨਾਂ ਨੂੰ ਆਪਣਾ ਫੋਨ ਵਿੱਚ ਲਿਆ ਕੇ ਸਾਰਾ ਕੁਝ ਅੱਜ ਦੇਖਣ ਨੂੰ ਮਿਲਿਆ